ਲੈ ਵੀ ਭਲਵਾਨੋ, ਦਿਨ ਚੜ੍ਹ ਗਿਆ ਤੇ 8 ਵੱਜ ਗਏ ਤੇ ਠੰਡ ਰਾਤ ਵਾਹਵਾ ਸੀ, ਕਹਿੰਦੇ -11 ਟੈਂਪਰੇਚਰ ਦੇਖਿਆ ਸੀ ਨਾ, -11। ਤੇ ਨਹਾਉਣ ਨੂਣ ਵਾਲਾ ਕੰਮ ਤਾਂ ਔਖਾ ਹੀ, ਇੱਥੇ ਜੀਵ ਨਹੀਂ ਕਰਦਾ ਤੇ ਪਾਣੀ ਗਰਮ ਵੀ ਹੈ ਨੀਗਾ, ਕੋਈ ਗੀਜ਼ਰ ਗੁਜਰ ਵਾਲੀ ਸਹੂਲਤ ਹੈ ਨੀਗੀ। ਊਂ ਹੀ ਦਿੰਦੇ ਬਾਲਟੀ 'ਚ ਗਰਮ ਕਰਕੇ, ਆਂਦੇ ਮੂੰਹ ਮਾਂਹ ਧੋ ਲਓ ਤੁਸੀਂ ਬਾਈ, ਇੰਨਾ ਹੀ ਬਹੁਤ ਹੈ। ਹੁਣ ਚਾਹ ਚੂਹ ਪੀ ਕੇ ਕਾਇਮ ਹੁੰਨੇ ਆ, ਚੱਲਦੇ ਆ ਅੱਗੇ ਨਾਕੋ ਨੂਕੋ ਵੱਲ ਨੂੰ, ਵੇਖਦੇ ਆ ਕੀ ਕੁਛ ਵੇਖਣ ਵਾਲਾ ਹੈ। ਨਾਕੋ ਹੀ ਆ ਨਾ, ਚਾਹ ਬਣੀ ਜਾਂਦੀ ਹੈ। ਚਾਹ ਵਾਲਾ ਬੰਦਾ ਕਹਿੰਦਾ ਵੀ ਚਾਹ ਬਣਾ ਸਕਦਾ ਪਰ ਸਮਾਨ ਮੇਰੇ ਗੱਦੇ ਦੇ ਕੋਲੇ ਆਉਣਾ ਚਾਹੀਦਾ ਹੈ। ਉਹ ਨਹੀਂ ਮੈਨੂੰ ਇੰਨਾ ਵਧੀਆ ਲੱਗਦਾ ਜਿੰਨਾ ਮੈਨੂੰ BN ਵਧੀਆ ਲੱਗਦਾ ਯਾਰ।
BN ਵਧੀਆ।
ਬਹੁਤ ਸੌਖਾ ਹੈ। ਹੋਰ ਐਪ ਨੂੰ ਪਈ ਸੀ ਸਾਹਮਣੇ ਲਈ ਲਿਖਿਆ ਪਤਾ ਲੈ ਕੰਮ ਉਹ ਘੈਂਟ ਬਣਦਾ। ਫ੍ਰੀ ਹੈ। ਲੈ ਵੀ ਮੁੰਡਿਆਂ ਨੇ ਸਮਾਨ ਸਮੂਨ ਸਾਰਾ ਸਾਂਭ ਲਿਆ, ਕਿਉਂਕਿ ਜਿੰਨਾ ਰਸੋਂ ਆਪਣਾ ਘਰੇ ਰਸੋਈ 'ਚ ਹੁੰਦਾ ਓਨਾ ਹੀ ਸਮਾਨ ਬਣ ਜਾਂਦਾ। ਇਹ ਵੀ ਨਿੱਕਾ ਮੋਟਾ ਫਿੱਟ ਫੁੱਟ ਕਰਨ ਤੇ ਵਾਹਵਾ ਟਾਈਮ ਲੱਗ ਗਿਆ। ਸੋਚਿਆ ਸੀ 9 ਕੁ ਵਜੇ ਨੂੰ ਚੱਲਾਂਗੇ ਤੇ ਟਾਈਮ ਹੋ ਗਿਆ 9:30। ਚਲੋ ਕੋਈ ਗੱਲ ਨਹੀਂ। ਤੇ ਆਪਾਂ ਖੜੇ ਆ ਪੂਹ ਤੇ ਜ਼ਿਲ੍ਹਾ ਕਨੌਰ ਆ ਇਹ, ਤੇ ਵਿਊ ਬਹੁਤ ਸੋਹਣਾ ਹੈ। ਆਹ ਨਾ ਜਿਹੜੀ ਸਨੋ ਉੱਤੋਂ ਧੁੱਪ ਜੀ ਪੈਂਦੀ ਹੈ, ਇੰਨਾ ਜ਼ਬਰਦਸਤ ਵਿਊ ਲੱਗਦਾ ਨਾ, ਕਮਾਲ ਹੀ ਹੈ। ਗੱਡੀਆਂ ਆਪਣੀਆਂ ਰੈਡੀ ਖੜੀਆਂ ਤੇ ਬੰਦੇ ਆਪਣੇ ਆਕਸੀਜਨ ਚੈੱਕ ਕਰੀ ਜਾਂਦੇ ਆ। ਕਿਵੇਂ ਆਈ ਬਾਈ ਸਾਰਿਆਂ ਦੀ ਆਕਸੀਜਨ ਸੈੱਟ ਹੈ? ਹੁਣ ਤਾਂ ਸੈੱਟ ਦੱਸੋਗੇ।
ਆਕਸੀਜਨ ਜੀ, ਜਿਹੜਾ ਸਾਡਾ ਬੰਦਾ 2 ਦਿਨ ਤੋਂ ਹੋ ਰਿਹਾ ਲੋਟ-ਪੋਟ, ਉਹਦੀ ਆ ਰਹੀ ਹੈ 100 ਚੋਂ 100।
ਹਾਂ, ਲੈ ਕਮਾਲ ਹੋ ਗਈ ਯਾਰ।
ਤੇ ਬਾਕੀ ਨਰੈਣ ਹੋ ਗਿਆ, ਮੈਂ ਹੋ ਗਿਆ ਤੇ ਵਿੱਕੀ ਹੋ ਗਿਆ, 94 ਕੁ ਦੇ ਆਸ-ਪਾਸ ਹੈ, 94 ਦੇ।
ਹਾਂ, 94। ਨਰਾਇਣ ਮੇਰੇ ਵੀ ਚੈੱਕ ਕਰੀ ਯਾਰ ਮਾੜਾ ਜਿਹਾ। ਵੈਸੇ ਤਾਂ ਮੈਨੂੰ ਲੱਗਦਾ ਮੇਰੀ ਆਕਸੀਜਨ 150 ਹੋਊਗੀ ਅੱਜ।
ਆ ਇੱਥੇ ਆ, ਕਿੱਥੇ ਆ ਬਾਈ?
ਅੰਦਰ ਰੱਖ।
ਦੂਰ ਰੱਖਦੀ ਕਿ ਨੇੜੇ ਹੀ ਹੈ?
ਆ ਸੀ ਨਾਲ ਹੀ ਆ।
ਲਿਆ ਲੈ ਕਰਕੇ ਚੈੱਕ ਕਰ ਮੈਨੂੰ ਵੈਸੇ ਹੀ
ਯਾਰ ਚਾਕਲੇਟ ਵਾਲਾ ਲਿਫਾਫਾ ਲੱਭੋ ਦੋਨੇ ਗੱਡੀਆਂ ਵਿੱਚ, ਕਿੱਥੇ ਆ?
ਨਹੀਂ ਹੈਗਾ।
ਹੈਗਾ ਪਰ।
ਥੋੜੀ ਥੋੜੀ ਚਾਕਲੇਟ ਖਾਂਦੇ ਆ,
ਹਾਂ ਚਲੋ
ਇਹ ਤਾਂ ਮਿਲ ਨਹੀਂ ਰਿਹਾ।
ਚਾਕਲੇਟ ਖਾਂਦੇ ਆ।
ਲੈ ਵੀ ਹੁਣ ਆਪਾਂ ਵੀ ਆਕਸੀਜਨ ਕਰਾਂਗੇ ਚੈੱਕ। ਲੈ ਬਾਈ, ਨਹੀਂ ਨਹੀਂ ਲਾਇਆ ਨਹੀਂ ਆ, ਤਾਰ ਲਾਤੀ ਬਸ ਹੁਣ ਨਹੀਂ ਲਾਹੌਰ।
ਮਾਈਕ ਫੇਰ ਲਾ ਲਿਆ ਤੁਸੀਂ? ਅੱਛਾ ਲਾਤੀ ਨਾ, ਹਾਂ ਬਸ ਠੀਕ ਹੈ ਫੇਰ ਓਕੇ।
ਮੈਨੂੰ ਥੋੜਾ ਜਿਹਾ ਦੂਜਾ ਬਾਈ ਦੱਸੇ, ਉਹ ਤੇਲ ਚਾਹੀਦਾ ਥੋੜਾ ਜਿਹਾ।
ਲੈ ਹੁਣ ਵੇਖਦੇ ਹਾਂ। ਹਾਂ ਦੱਸਦਾ ਕਿੱਥੇ ਪਿਆ, ਖੜ ਜਾ।
ਪੀਣਾ ਚਲੋ ਹੁਣ
ਆ ਵਧੀਆ ਚੀਜ਼ ਹੈ, ਜਿਹੜੇ ਕਿਤੇ ਕੋਈ ਪਹਾੜੀ ਏਰੀਏ 'ਚ ਜਾਂ ਜਿੱਥੇ ਲੱਗਦਾ ਤੁਹਾਨੂੰ ਆਕਸੀਜਨ ਘੱਟ ਆ, 95 ਆਈ ਹੈ ਜੀ ਤੁਹਾਡੀ।
ਜਮਾਂ ਹੀ ਯਾਰ
ਜੇ ਘੱਟ
ਤੇ
ਨਵੰਬਰ ਨੂੰ
ਜੇ ਤਾਂ ਆਹ ਰੱਖ ਲਿਓ।
ਹਾਂ, ਜੇ ਇੱਕ ਤਾਂ ਆਕਸੀ 99 ਇਹ
ਜੇ
ਧੜਕਣ 80 ਆਈ ਆ।
ਵੀ, ਜੇ ਇਦੋਂ ਵੀ ਘੱਟ ਗਈ ਫਿਰ ਇੱਕ ਹੋਰ ਵੀ ਚੀਜ਼ ਹੈਗੀ
ਇਦੋਂ ਵੀ ਘਟ ਗਈ ਫਿਰ ਆਹ ਰੱਖ ਲਿਓ।
ਇੱਕ ਹੋਰ ਵੀ ਆ,
ਆ, ਵੱਡਾ ਅਸਤਰ ਵੀ ਹੈਗਾ ਸਾਡੇ ਕੋਲ, ਉਹ ਸਿਲੰਡਰ, ਪੂਰੀ ਗੱਡੀ 'ਚ ਵੱਡਾ ਸਿਲੰਡਰ ਵੀ ਲੈ ਕੇ ਆਇਆ ਅਸੀਂ, ਤਾਂ
ਹਜੇ ਕੱਢਿਆ ਹੀ ਨਹੀਂ ਹਜੇ। ਪੰਜ ਉਹ ਨਰੈਣ ਨੂੰ ਫਿੱਟ ਤਾਂ ਕਰ ਦਈਏ ਯਾਰ। ਕਿੰਨੇ ਕੁ ਮਿੰਟਾਂ ਦਾ ਕੰਮ ਫਿੱਟ ਕਰਨਾ?
93
ਲੈ ਕੇ ਆਇਆ ਕਰੋ, ਪ੍ਰਬੰਧ ਪੂਰਾ ਹੋਣਾ ਚਾਹੀਦਾ।
2-4 ਮਿੰਟਾਂ ਦਾ ਕੰਮ।
ਦੇਖੋ ਲੋੜ ਪਵੇ ਚਾਹੇ, ਵੈਸੇ ਤਾਂ ਰੱਬ ਕਰੇ ਨਾ ਹੀ ਲੋੜ ਪਵੇ, ਬਟ ਫਿਰ ਵੀ ਜੇ ਤੁਹਾਨੂੰ ਲੱਗਦਾ
ਠੀਕ ਹੈ,
ਅੱਛਾ ਉਹ ਇੱਧਰਲੇ ਪਾਸੇ ਨਰੈਣ ਪਿੱਛੇ ਪਿਆ ਹੋਣਾ,
ਵੀ ਕੋਈ ਮੈਨੂੰ ਦਿੱਕਤ ਹੈਗੀ ਹੈ ਜਾਂ ਤੁਸੀਂ ਪਹਿਲੀ ਵਾਰੀ ਸਫ਼ਰ ਕਰ ਰਹੇ ਹੋ, ਤਾਂ ਇੱਕ ਵਾਰੀ ਪ੍ਰਪਰੇਸ਼ਨ ਪੂਰੀ ਹੋਣੀ ਚਾਹੀਦੀ ਹੈ ਤੁਹਾਡੀ। ਜਿਵੇਂ ਆਹ ਆਕਸੀ 99 ਸਿਲੰਡਰ ਹੈ, ਇਹ 3 ਲੈ ਲਓ, ਇਹਦੇ 'ਚ ਤੁਸੀਂ ਲਾ ਲਓ ਵੀ ਕਿੰਨੀਆਂ ਸਪਰੇਅ ਹੁੰਦੀਆਂ, ਇਹ 200 ਦੇ ਆਸ-ਪਾਸ ਇਹ ਸਪਰੇਅ ਹੁੰਦੀਆਂ, ਨਹੀਂ 150, ਅਪ ਟੂ 150 ਸਪਰੇਅ ਹੁੰਦੀ ਹੈ ਇੱਕ ਸਿਲੰਡਰ 'ਚ, ਇਹ ਰੱਖ ਸਕਦੇ ਹੋ।
200।
ਜੇ ਤੁਹਾਨੂੰ ਜ਼ਿਆਦਾ ਪ੍ਰੋਬਲਮ ਆ, ਵੱਡਾ ਸਿਲੰਡਰ ਲਿਆਓ ਤੇ ਆਕਸੀ ਜਿਹੜਾ ਹੈਗਾ ਆਕਸੀਜਨ ਮੀਟਰ ਵਾਲਾ ਜਿਹੜਾ ਨਾਪਦੇ ਆਪਾਂ ਮੀਟਰ ਵੀ ਲੈ ਕੇ ਆਇਆ ਕਰੋ। ਜੱਸਾ ਜੀ, ਮੈਂ ਕਾਫੀ ਕੁਝ ਗਿਆਨ ਦੇਤਾ ਤੁਹਾਡੇ ਬਲੌਗ ਦੇ ਵਿੱਚ, ਯੋਗਦਾਨ ਪਾਤਾ ਮੈਂ।
ਠੀਕ ਹੈ,
ਤੇ ਗੱਡੀਆਂ ਅੱਜ ਸੌਖੀਆਂ ਸਟਾਰਟ ਹੋ ਗਈਆਂ ਸੀ। ਤੇ ਇਸ ਤੋਂ ਇਲਾਵਾ ਆਹ ਇੱਧਰ ਦੇਖੋ, ਪੂਰੇ ਬਰਫ਼ ਦੇ ਪਹਾੜ ਪੂੜ ਛਾਏ ਪਏ ਆ। ਚਲੋ ਹੁਣ ਕਰਦੇ ਆ ਇੱਥੇ ਦੋ ਚਾਰ ਫੋਟੋ ਫਾਟੋ। ਤੇ ਅੱਜ ਦਾ ਸਫ਼ਰ ਹੈਗਾ ਆਪਣਾ ਨਾਕੋ, ਤੇ ਨਾਕੋ ਤੋਂ ਬਾਅਦ ਚਾਹਾਂਗੇ ਆਪਾਂ ਗਿਊ ਵਿਲੇਜ, ਜਿੱਥੇ 400 ਸਾਲ ਪੁਰਾਣੀ ਮੰਮੀ ਹੈਗੀ ਆ। ਉਸ ਤੋਂ ਬਾਅਦ ਉੱਥੇ ਕੋਈ ਵੀ ਕੈਮੀਕਲ ਨਹੀਂ ਹੈ ਕੁਝ ਵੀ, ਮਤਲਬ ਜਿੰਨਾ ਤੇ ਵੀ ਪੁਰਾਣੀ ਚੀਜ਼ ਰੱਖਦੇ ਨਾ, ਕੈਮੀਕਲ ਵਗੈਰਾ ਲਾ ਕੇ ਰੱਖਦੇ ਆ, ਉਹ 'ਤੇ ਕੋਈ ਵੀ ਕੈਮੀਕਲ ਨਹੀਂ ਰੱਖਿਆ ਹੋਇਆ, ਉਹ ਦੇਖਾਂਗੇ। ਉਸ ਤੋਂ ਬਾਅਦ ਚੱਲਾਂਗੇ ਆਪਾਂ ਡੰਕਰ ਮੋਨੈਸਟਰੀ ਤੇ ਉਸ ਤੋਂ ਬਾਅਦ ਫਿਰ ਕਾਜ਼ਾ ਚੱਲਾਂਗੇ ਤੇ ਅੱਜ ਦੀ ਸਟੇ ਆਪਣੀ ਕਾਜ਼ਾ ਰਹੂਗੀ। ਲਓ ਜੀ, ਗਿਆਨ ਆਪਾਂ ਪੂਰਾ ਦੇ ਗਿਆਨ ਭਰਪੂਰ ਕਰਤਾ।
ਗਿਆਨ ਭਰਪੂਰ ਕਰਤਾ ਸਾਰੇ ਆ, ਵੈਰੀ ਗੁੱਡ, ਠੀਕ ਹੈ। ਚਲੋ ਫਿਰ ਬੈਠੋ ਗੱਡੀਆਂ 'ਚ। ਚਾਕਲੇਟ ਲੱਭ ਕਿ ਨਹੀਂ ਆਪਾਂ ਨੂੰ?
ਯਾਰ ਲੱਭ ਨਹੀਂ ਰਿਹਾ ਲਫਾਫਾ।
ਯਾਰ ਚਾਕਲੇਟ ਹੀ ਗੁੰਮ ਹੋ ਗਏ, ਚਲੋ ਕੋਈ ਨਾ ਲੱਭੋ।
ਨਹੀਂ ਉਹਦੇ
ਲੈ ਵੀ ਮੁੰਡੇ ਕਹਿੰਦੇ ਟਾਈਮ ਦੇ ਪੂਰੇ ਪਾਬੰਦ ਆ। 9 ਵਜੇ ਜਾਣ ਦੀ ਗੱਲ ਹੋਈ ਸੀ ਤੇ ਟਾਈਮ ਵੇਖ ਲਓ ਪੂਰਾ 9:47 ਹੋ ਗਏ ਆ।
ਕਿੰਨਾ?
9:47 ਆ।
ਮੈਂ ਕਿਹਾ ਇੰਨਾ ਇੰਨਾ ਪਰਫੈਕਟ ਮੈਂ ਤਾਂ ਮੇਰੀ
ਆਂਦੇ ਵੀ ਇੰਨੇ ਪਰਫੈਕਟ ਬੰਦੇ, ਕਮਾਲ ਆ ਯਾਰ, ਇੱਕ ਮਿੰਟ ਵੀ ਲੇਟ ਨਹੀਂ ਹੁੰਦੇ, ਸਿਰਫ 47 ਮਿੰਟ ਲੇਟ ਓਨਲੀ। ਚਲੋ ਕੋਈ ਗੱਲ ਨਹੀਂ, ਚੱਲਦਾ ਇੰਨਾ ਕੰਮ। ਲੈ ਵੀ ਹੁਣ ਆਪਾਂ ਇੱਥੋਂ 40 45 ਮਿੰਟਾਂ ਦੀ ਵਾਟ ਆ ਨਾਕੋ। ਆਪਾਂ ਫਿਰਦੇ ਆ ਜ਼ਿਲ੍ਹਾ ਕਨੌਰ ਚ, ਤੇ ਕਨੌਰ ਦੇ ਸੇਬ ਕਹਿੰਦੇ ਮਸ਼ਹੂਰ ਆ। ਕਨੌਰ ਦੇ ਸੇਬ
ਕੁਛ ਤਾਂ ਕੁਛ ਮਸ਼ਹੂਰ ਹੈਗਾ।
ਕੁਛ ਨਾ ਕੁਛ ਮਸ਼ਹੂਰ ਹੈਗਾ ਇੱਥੋਂ ਦਾ ਜ਼ਰੂਰ, ਪਰ ਕੀ ਹੈ ਪਤਾ ਨਹੀਂ। ਚੰਗਾ ਬਾਈ, ਓਕੇ ਜੀ। ਚੱਲ ਵੀ ਨਰੈਣ ਸਿੰਘਾ,
ਖਿੱਚ ਦੇ ਬਸ।
ਖਿੱਚ ਦੇ ਕਰਾਂ ਨਹੀਂ, ਖਿੱਚਣੀ ਨਹੀਂ ਗੀ, ਆਰਾਮ ਨਾਲ ਹੀ ਤੋਰ।
ਹਾਂ ਬਈ,
ਖਿੱਚੀ ਨਹੀਂ ਜਾਣੀ ਜਦੋਂ ਕੱਲੇ ਤੋਂ ਚੜਾਈ ਬਹੁਤ ਹੈ।
ਉਚਾਈ ਵਾਹਵਾ ਸੀ ਪਰ ਹਨਾ।
ਹਾਂ, ਬਹੁਤ ਉੱਚੇ ਥਾਂ ਸੀ ਰਾਤ ਆਪਾਂ।
ਪੈਰ ਟਾਈਮ ਤੇ ਨਵੇੜ ਦਿੰਦੇ ਆ, ਰੱਖਿਆ ਨੀ ਹਿਸਾਬ ਕਦੇ ਬਾਕੀ ਕਿਸੇ ਨਾਲ।
ਹੈਲੋ।
ਹੋ ਕੇ ਜਜ਼ਬਾਤੀ ਭਾਵੇਂ ਹਾਰ ਜਾਈਦਾ, ਜਿੱਤੇ ਨਹੀਂ ਉਹ ਕਰਕੇ
ਠੀਕ ਹੈ, ਜਾਈਦਾ ਹਾਂਜੀ ਕਰਕੇ ਚਲਾਕੀ ਕਿਸੇ ਨਾਲ
ਹੋ ਕੇ ਜਜ਼ਬਾਤੀ ਭਾਵੇਂ
ਨਹੀਂ ਜੀ,
ਭਾਵੇਂ ਹਾਰ ਜਾਈਦਾ। ਲੈ ਵੀ ਇੱਥੇ ਵੀ ਇੱਕ ਪੰਪ ਹੈਗਾ ਤੇ ਤੇਲ ਤਾਂ ਆਪਣੇ ਕੋਲੇ ਬਹੁਤ ਆ, ਪਰ ਫਿਰ ਵੀ ਜਿੰਨੀ ਕੀ ਲੋੜ ਹੋਈ ਟੈਂਕੀ ਆਪਾਂ ਫੁੱਲ ਕਰਾ ਹੀ ਲੈਣੀ ਆ। ਗਾਂਹ ਕੋਈ ਪਤਾ ਨਹੀਂ ਪੰਪ ਮਿਲੇ ਨਾ ਮਿਲੇ। ਕਈ ਵਾਰੀ ਕਹਿ ਦਿੰਦੇ ਪੰਪ ਹੈਗਾ, ਗਾਂਹ ਜਾ ਕੇ ਪਤਾ ਲੱਗਦਾ ਨਹੀਂ ਯਾਰ ਅੱਜ ਹੀ ਡੀਜ਼ਲ ਮੁੱਕਿਆ ਯਾਰ, ਅੱਗੇ ਤਾਂ ਵਾਧੂ ਸੀ ਹਨਾ ਨਰੈਣ। ਤੇ ਆਪਾਂ ਨੂੰ ਇੱਕ ਟੈਨਸ਼ਨ ਆ ਬਸ ਡੈਫ, ਆਪਣੇ ਗੱਡੀ 'ਚ ਡੈਫ ਬਹੁਤ ਥੋੜਾ ਹੈ ਤੇ ਇੱਥੋਂ ਹਜੇ ਕਿਤੇ ਮਿਲ ਨਹੀਂ ਰਿਹਾ।
ਪਹਾੜਾਂ ਦੀ ਥਾਂ ਵਾ, ਪਹਾੜਾਂ ਵਾਲੇ ਤਾਂ ਬਈ ਜਿੱਥੇ ਵੀ ਬੰਦਾ ਜਾਵੇ।
ਪੁੱਛਦੇ ਆ ਆਪਾਂ ਇੱਥੋਂ ਇਹਨਾਂ ਨੂੰ, ਤਾਰਾ ਸਿੰਘ ਇਹਨਾਂ ਨੂੰ ਪੁੱਛੋ ਡੈਫ ਹੈਗਾ ਇਹਨਾਂ ਕੋਲੇ?
ਐਫ ਹੈ।
ਯੂਰੀਆ ਆਕਾ ਆਗੇ ਮਿਲ ਜਾਏ ਕਹੀਂ ਸੇ?
ਲੋੜ ਹੀ ਨਹੀਂ, ਕੀ ਕਰਨਾ?
ਅਰੇ ਪਤਾ ਨਹੀਂ ਆਪਾਂ ਲੈਵਲ ਜਾਂ ਕੋਈ ਚੈੱਕ ਨਹੀਂ ਹੁੰਦਾ ਨਾ ਕਿਤੋਂ।
ਪਹਿਲੀ ਵਾਰਨਿੰਗ ਆਊਗੀ।
ਹਾਂ, ਫਿਰ ਕਿਵੇਂ ਚੱਲੂ?
ਥਾਰ ਵਾਲੇ ਯੂਜ਼ਰ ਜਿਹੜੇ ਦੇਖ ਰਹੇ ਆ, ਕਿਸੇ ਵੀ ਗੱਡੀ 'ਚ ਜਿਹਦੇ ਯੂਰੀਆ ਪੈਂਦਾ, ਜਿਹੜੀ ਪਹਿਲੀ ਵਾਰਨਿੰਗ ਆਉਂਦੀ ਆ, ਜਦੋਂ ਵਾਰਨਿੰਗ ਆ ਗਈ ਉਹਤੇ ਕਿਲੋਮੀਟਰ ਲਿਖੇ ਆਣਗੇ 2400 ਤੋਂ ਲੈ ਕੇ 2500।
ਹਾਂ ਹਾਂ ਹਾਂ, ਓਕੇ, ਬਣੀ ਕਿ ਆਪਾਂ ਟੈਨਸ਼ਨ ਫਰੀ ਆ ਫਿਰ
ਵੀ ਕਹਿਣ ਦਾ ਭਾਵ ਜੋ ਪਹਿਲੀ ਵਾਰਨਿੰਗ ਆ ਗਈ, ਉਦੋਂ ਬਾਅਦ 2400 ਕਿਲੋਮੀਟਰ ਗੱਡੀ ਜਾਊਗੀ ਤੇ ਉਹ ਕਿਲੋਮੀਟਰ ਉੱਤੇ ਲਿਖਦੇ ਕੰਟੀਨਿਊ ਆਉਂਦੇ ਰਹਿਣਗੇ 2400, 2200, 2000।
ਨਾਲ ਦੀ ਨਾਲ। ਉਹ ਬਾ ਠੀਕ ਆ
ਤਾਂ ਤੁਸੀਂ 100 ਕਿਲੋਮੀਟਰ ਤੋਂ ਪਹਿਲਾਂ ਪਹਿਲਾਂ ਪਾਉਣ।
ਫਿਰ ਆਪਾਂ ਉਹ ਤਾਂ ਸ਼ਿਮਲੇ ਪਹੁੰਚ ਜਾਂਗੇ, ਉੱਥੇ ਮਿਲ ਜੂ।
ਆਪਾਂ ਬਠਿੰਡੇ ਪਹੁੰਚ ਜਾਂਗੇ,
ਬਠਿੰਡੇ ਪਹੁੰਚ ਜਾਂਗੇ, ਚੱਲ ਬਠਿੰਡੇ।
800 ਕਿਲੋਮੀਟਰ ਤਾਂ ਹੈ।
ਹਾਂ ਓਕੇ, ਚਲੋ ਇਹ ਵੀ ਗੱਲ ਸਹੀ ਹੋ ਗਈ। ਲੈ ਵੀ ਡੈਪ ਵਾਲੀ ਟੈਨਸ਼ਨ ਮੁੱਕ ਗਈ ਆ। ਹਜੇ ਅਬ ਤੱਕ ਆਪਾਂ ਨੂੰ ਕੋਈ ਮੈਸੇਜ ਤਾਂ ਕੋਈ ਆਇਆ ਨਹੀਂ ਵਾਰਨਿੰਗ। ਚੱਲ ਕੋਈ ਜਦੋਂ ਆਊਗਾ ਫਿਰ ਦੇਖ ਲਾਂਗੇ। ਮੇਰਾ ਨਿਗਾਹ ਰੱਖੀ, ਇਹ ਨਾ ਮੈਸੇਜ ਆ ਕੇ ਕਮਲਾ ਹੋ ਜਾਏ ਤੇ ਆਪਣੀ ਨਿਗਾਹ ਹੀ ਨਾ ਪਵੇ।
ਨਹੀਂ,
ਹੋ ਗਿਆ ਬਾਈ, ਬਹੁਤ ਆ ਗਏ ਸੀਗੇ। ਲੈ ਵੀ ਪਹਾੜਾਂ ਚ ਆ ਕੇ ਨਾ ਥੋੜ੍ਹੀ ਜਿਹੀ ਆਟੋਮੈਟਿਕ ਗੱਡੀ ਤੇਲ ਥੋੜ੍ਹਾ ਜਿਹਾ ਵੱਧ ਖਾਂਦੀ ਆ। ਦੂਜੀ ਗੱਡੀ ਦਾ ਤੇਲ ਜਾਣੀ ਕਿ ਇਕੱਠੀਆਂ ਟੈਂਕੀਆਂ ਭਰਾਈਆਂ ਸੀ, ਉਹ 'ਚ 1400 ਦਾ ਪਿਆ ਤੇ ਇਹਦੇ 'ਚ 1800 ਦਾ ਪੈ ਗਿਆ। ਤੇ ਜਦੋਂ ਆਪਾਂ ਸਿੱਧੇ ਲੰਮੇ ਰੋਡ ਤੇ ਜਾਂਦੇ, ਉੱਥੇ ਕੋਈ ਫਰਕ ਨਹੀਂ ਐਵਰੇਜ ਦਾ, ਉੱਥੇ ਇੱਕ ਹੀ ਗੱਲ ਹੈ। ਇੱਥੇ ਤਾਂ ਥੋੜ੍ਹਾ ਜਿਹਾ ਜ਼ਿਆਦਾ ਰੇਸ ਲੈਂਦੀ ਆ ਨਾ, ਗੇਅਰ ਚੇਂਜ ਹੁੰਦਾ ਨਹੀਂ ਉਦੋਂ ਨੂੰ, ਇਹ ਚੱਕਰ ਆ ਮੈਨੂੰ ਲੱਗਦਾ। ਚਲੋ ਕੋਈ ਗੱਲ ਨਹੀਂ, ਪਰ ਆਪਾਂ ਓਨੇ ਸੌਖੇ ਵੀ ਆ, ਨਹੀਂ ਤਾਂ ਗੋਡੇ ਦੁਖਣ ਲੱਗ ਪੈਂਦੇ ਕਲੱਚ ਨੱਪ ਨੱਪ ਲੋਕਾਂ ਦੇ। ਬਾਹਲਾ ਯਾਰ ਜ਼ਬਰਦਸਤ ਵਿਊ।
ਬਾਹਲੀ ਐਨਰਜੀ ਆਈ ਪਈ ਏ। ਮੈਂ
ਮੈਂ ਨਾ ਪਹਿਲੇ ਦੋ ਦਿਨ ਆਪਾਂ ਨੂੰ ਪਹਾੜਾਂ 'ਚ ਐਡਜਸਟ ਹੋਣ ਤੇ ਲੱਗਦੇ ਆ, ਤੀਜੇ ਦਿਨ ਸਵਾਦ ਆਉਣ ਲੱਗਦਾ। ਅੱਜ ਜਿਹੜਾ ਆਨੰਦ ਆ ਰਿਹਾ ਨਾ, ਬਸ ਬਿਆਨ ਨਹੀਂ ਕੀਤਾ ਜਾਂਦਾ ਹਨਾ ਨਰੈਣ।
ਬਹੁਤ, ਮੈਂ ਦੱਸਿਆ ਇੰਨੀ ਐਨਰਜੀ ਹੋਈ ਪਈ ਨਾ, ਮੈਂ ਪਿਆ ਹੋਣੀ ਬੜੀ।
ਇੰਨੇ ਸੋਹਣੇ ਲੱਗਦੇ ਨਾ ਪਹਾੜ ਪੂੜ, ਲੱਗਦਾ ਆਪਾਂ ਭੰਗੜੇ ਹੀ ਪਾਈਏ।
ਉਹ ਮੈਂ ਕੀ ਹੁਣ ਪਿਆ ਮਾਰੀ।
ਚੱਕਦੇ ਫਿਰ ਗਾਣੇ ਗੁਣੇ ਲਾ ਦੇ। ਲੈ ਵੀ ਜਿਹੜਾ ਉਹ ਸਾਹਮਣੇ ਬ੍ਰਿਜ ਦੀਂਦਾ, ਇਹਨੂੰ ਕਹਿੰਦੇ ਖਾਬ ਬ੍ਰਿਜ। ਉਹ ਸਾਹਮਣੇ ਤੋਂ ਆ ਰਿਹਾ ਸਤਲੁਜ, ਇਧਰੋਂ ਆ ਗਿਆ ਸਪੀਤੀ, ਇਹ ਦੋਵੇਂ ਰਲਦੇ ਤੇ ਕੱਲਾ ਇਹ ਸਪੀਤੀ ਆਂਦੇ ਵੀ ਜਿਹੜਾ ਪੁੱਠਾ ਵਗਦਾ, ਹੋਰ ਕੋਈ ਨਹੀਂ ਵਗਦਾ। ਤੇ ਵਿਊ ਤਾਂ ਇੰਨਾ ਹੀ ਜ਼ਬਰਦਸਤ ਆ ਨਾ ਇੱਥੇ, ਕਮਾਲ ਆ। ਹਵਾ ਨਰੈਣ ਕਿੰਨੀ ਠੰਡੀ ਹੈ, ਬਰਫ ਵਰਗੀ। ਪਾਣੀ ਦੀ ਆਵਾਜ਼ ਸੁਣ ਨਰੈਣ, ਕਿੰਨਾ ਵਧੀਆ ਲੱਗਦਾ, ਆਨੰਦ ਆ ਨਾ ਯਾਰ।
ਉਹ ਤੇ ਥੋੜਾ ਜਿਹਾ ਪਾਣੀ ਵਿੱਚ ਗਿਆ ਆ ਗਿਆ ਯਾਰ ਪਹਾੜ ਦੇ ਉੱਤੇ।
ਹੈਂ ਪਾਣੀ ਪਹਾੜ ਤਾਂ
ਠੀਕ ਹੈ।
ਨਰੈਣ ਤਾਂ ਅੱਜ ਥਾਪੀਆਂ ਮਾਰਦਾ, ਅੱਜ ਥਾਪੀਆਂ।
ਆ ਜਾਓ।
ਅੱਜ ਤਾਂ ਨਰੈਣ ਕਹਿੰਦਾ ਕਬੱਡੀ ਖੇਡਣੀ ਹੈ, ਮੈਨੂੰ ਕਹਿੰਦਾ ਆਜਾ ਮਾੜਾ ਦੋ ਕਰਾ ਰੇਡਾਂ ਪਾ ਕਹਿੰਦਾ।
ਇਹ ਜਿਹੜਾ ਰਿਵਰ ਆਉਂਦਾ ਨਾ, ਇਹ ਆ ਰਿਹਾ ਚਾਈਨਾ ਤੋਂ। ਜਿਹੜਾ ਸਤਲੁਜ ਰਿਵਰ ਆ ਜਿਹੜਾ ਇਧਰੋਂ ਆ ਰਿਹਾ ਇਹ।
ਸਤਲੁਜ ਤਾਂ ਆਪਣੇ ਚ ਆਉਂਦਾ ਕਿ ਚਾਈਨਾ ਚ ਆਉਂਦਾ?
ਨਹੀਂ, ਚਾਈਨਾ ਚੋਂ ਆਉਂਦਾ ਇੰਡੀਆ 'ਚ।
ਅੱਛਾ,
ਹਾਂ, ਇਹਦੀ ਪਾਸਿੰਗ ਚਾਈਨਾ ਚੋਂ ਹੈ। ਚਾਈਨਾ ਹੁਣ ਇਹ ਤੇ ਇੱਕ ਬੰਨ ਬਣਾ ਰਿਹਾ, ਡੈਮ ਬਣਾ ਰਿਹਾ, ਉਹਦਾ ਬਹੁਤ ਇੰਡੀਆ ਨਾਲ ਰੌਲਾ ਪਿਆ ਪਿਆ ਇਸ ਟਾਈਮ, ਕਿਉਂਕਿ ਫਿਰ ਜੋ ਬੰਨ ਲਾ ਦੂਗਾ ਤਾਂ ਉਹ ਪਾਣੀ ਨੂੰ ਆਪਦੇ ਹਿਸਾਬ ਨਾਲ ਕੰਟਰੋਲ ਕਰ ਸਕਦੇ ਆ, ਵੱਧ ਘੱਟ ਛੱਡ ਸਕਦੇ ਆ ਉਹ।
ਫਿਰ ਬੰਦ ਕਰ ਦੂ ਫਿਰ। ਓਕੇ ਨਰੈਣ, ਆ ਚਾਈ ਮੂਈ ਨੂੰ ਫੋਨ ਲਾਈ ਮਾੜਾ, ਚਾਈਨਾ ਵਾਲੇ ਨੂੰ ਕਰੀ ਜਾਵੇ ਚਾਈ ਮੂਈ।
ਹਾਂ, ਤੇ ਇਧਰੋਂ ਆਉਂਦਾ ਸਪਿੱਤੀ ਰਿਵਰ।
ਹਾਂ
ਆ ਵੇ ਹੋਏ ਕੁੱਦਾ।
ਇੰਡੀਆ 'ਚ ਬਹੁਤ ਘੱਟ ਰਿਵਰ ਹੈ, ਦੋ ਰਿਵਰ ਜੋ ਮੇਰੇ ਧਿਆਨ 'ਚ ਹੈ। ਇੱਕ ਤਾਂ ਇੱਥੇ ਆਪਣੇ
ਹਾਂ, ਬਸ ਕੋਈ ਨਾ।
ਹੇਮਕੁੰਟ ਸਾਹਿਬ।
ਓਕੇ।
ਹੇਮਕੁੰਟ ਸਾਹਿਬ ਗੁਰੂ ਨਾਨਕ ਦੇਵ ਜੀ ਦੇ, ਗੁਰੂ ਨਾਨਕ ਸੀ, ਗੁਰੂ ਗੋਬਿੰਦ ਸਿੰਘ ਜੀ।
ਚਲ ਆਪਣੇ ਗੁਰੂ।
ਹਾਂ, ਆਪਣੇ ਗੁਰੂ ਦੇ ਬੋਲ ਹੋਏ ਸੀ ਵੀ ਇਹ ਪੁੱਠਾ ਵਗੂਗਾ ਤੇ ਉਹ ਪੁੱਠਾ ਵਗਦਾ, ਇੱਕ ਇਹ ਪੁੱਠਾ ਵਗਦਾ,
ਗੁਰੂ, ਹਾਂ, ਪੁੱਠਾ ਬਾਬੂ। ਇਹ ਲੱਗਦਾ ਸਿੱਧਾ ਵੇਖਣ ਨੂੰ, ਪੁੱਠਾ ਕਿਵੇਂ ਹੋ ਗਿਆ ਇਹ?
ਇਹ ਉਧਰੋਂ ਐਸ ਲੋਟ ਆਉਂਦਾ।
ਅੱਛਾ, ਇਧਰ ਕੋਈ ਹੋਰ ਕੋਈ ਨਹੀਂ ਆਉਂਦਾ ਹੈ?
ਬਾਕੀ ਜ਼ਿਆਦਾਤਰ ਰਿਵਰ ਕੀ ਹੈ, ਉਹ ਜ਼ਿਆਦਾ ਐਸ ਡਾਇਰੈਕਸ਼ਨ 'ਚ ਵਗਦੇ ਆ ਜਾਂ ਐਸ ਡਾਇਰੈਕਸ਼ਨ 'ਚ ਵਗਦੇ ਆ।
ਹਾਂ ਹਾਂ, ਠੀਕ ਹੈ।
ਉਧਰੋਂ ਇੱਧਰ ਨੂੰ ਬਹੁਤ ਘੱਟ ਰਿਵਰ ਆਉਂਦੇ ਆ, ਆਉਂਦਾ ਨਹੀਂ ਕੋਈ।
ਹਾਂ, ਕੋਈ ਨਹੀਂ ਆਉਂਦਾ ਨਹੀਂ।
ਹਾਂ, ਤਾਂ ਇਹਨੂੰ ਪੁੱਠਾ ਕਿਹਾ ਜਾਂਦਾ ਵੀ ਇੱਧਰ ਨੂੰ ਆਉਂਦਾ ਹੈ,
ਹਾਂ, ਇਹ ਪੰਜਾਬ ਦਾ ਪਾ ਲੱਗਾ, ਇਹਨੂੰ ਪੁੱਠਾ ਹੀ ਚੱਲਦਾ ਏ।
ਕਿਉਂਕਿ ਆਪਾਂ ਲੇਹ ਵਾਲੀ ਸਾਈਡ ਜਾਂਦੇ ਆ, ਤੁਸੀਂ ਜਿੰਨੇ ਰਿਵਰ ਦੇਖੇ ਹੋਣਗੇ ਸਾਰੇ ਐ ਨੂੰ ਵਗਦੇ ਆ ਤੇ ਇੱਧਰੋਂ ਆਉਂਦੇ ਆ, ਤੇ ਆ ਵੀ ਇੱਧਰੋਂ ਚਾਈਨਾ ਤੋਂ ਆਉਂਦਾ।
ਹਾਂ ਬਿਲਕੁਲ।
ਉੱਥੇ ਕੈਫੇ।
ਇੱਧਰ ਫੋਟੋਗ੍ਰਾਫੀਆਂ ਚੱਲ ਰਹੀਆਂ ਵੱਡੇ ਪੱਧਰ ਤੇ।
ਉਹ ਪਾਸੇ ਹੋ ਜਾ ਹੁਣ ਕਹਿਣਾ।
ਉਹ ਗਾਂ ਤੋਰ ਲਾ ਤੂੰ,
ਚੱਲ ਚੱਲ ਚੱਲ, ਹੁਣ ਖੜ ਗਿਆ ਪਿੱਛੇ। ਲੈ ਵੀ ਸ਼ੂਟਿੰਗ ਚੱਲਦੀ ਸੀ ਤਾਂ ਅੱਗੋਂ ਅਸਲੀ ਸ਼ੂਟਿੰਗ ਵਾਲੇ ਆ ਗਏ ਬੰਦੇ।
ਤਾਂ ਕਰ ਲਾ।
ਹੈਲੋ, ਹੁਣ ਅੱਗੇ ਕੋਈ ਇਹ ਪਾਸ ਆਊਗਾ ਕਿ ਚੜ੍ਹਾਈ ਕਾਹਦੀ ਇੰਨੀ ਬਾਈ?
ਨਾਕੋ ਆਊਗਾ, ਪਾਸ ਨਹੀਂ ਹੈ ਕੋਈ, ਬਸ ਇੱਕ ਵਿਲੇਜ ਆਊਗੀ ਨਾਕੋ।
ਓਕੇ ਓਕੇ, ਨਾਕੋ ਵਿਲੇਜ ਆ ਇੱਥੇ, ਠੀਕ ਆ।
ਚੜਾਈ ਚੜ੍ਹ ਕੇ ਫਿਰ ਉਦੋਂ ਫਿਰ ਆਪਾਂ ਹੌਲੀ ਹੌਲੀ ਕਾਜ਼ਾ ਵਾਲੀ ਸਾਈਡ ਥੱਲੇ ਉਤਰਦੇ ਜਾਵਾਂਗੇ।
ਓਕੇ, ਆਪਾਂ ਪਹੁੰਚ ਗਏ ਨਾਕੋ ਪਿੰਡ ਹੈ, ਨਾਕੋ ਵਿਲੇਜ। ਤੇ ਸੋਹਣਾ ਮਾਹੌਲ ਹੈ ਇੱਥੇ, ਛੋਟਾ ਹੀ ਏਰੀਆ, ਬਾਹਲਾ ਕੋਈ ਜ਼ਿਆਦਾ ਨਹੀਂ। ਬਾਕੀ ਵੇਖ ਲਓ, ਆਟੋਮੈਟਿਕ ਤੇ ਮੈਨੂਅਲ ਗੱਡੀ ਦਾ ਇੰਨਾ ਫਰਕ ਪੈਂਦਾ, ਇੰਨਾ ਫਰਕ ਆ ਆਟੋਮੈਟਿਕ ਤੇ ਮੈਨੂਅਲ ਦਾ।
ਕਿਵੇਂ?
ਵੀ ਮੈਨੂਅਲ ਤਿੰਨੇ ਬਿਮਾਰ ਹੋ ਗਏ, ਆਟੋਮੈਟਿਕ ਵਾਲੇ ਸਹੀ ਹੈਗਾ।
सेटअप देखना था आपका एक बार। अभी जा रहे हो कहीं?
अभी दिखाते हैं एक बार, मैं जरा रेस्टोरेंट पे थोड़ा ऑर्डर दे दूँ।
ਕੀ ਹਾਲ ਆ ਜੀ?
क्या हाल है ਸਰ?
ਪਹਿਲੀ ਵਾਰ ਦੇਖਿਆ ਉਹਨਾਂ ਨੇ, ਵੀਡੀਓ ਬਹੁਤ ਵੇਖੀਆਂ ਥਾਰ ਗੋਰਖਾ ਤੇ ਹੁਣ ਆਇਆ ਗੱਡੀ ਤੱਕ ਤੁਹਾਨੂੰ ਵੇਂਦੇ ਰਹੀ। ਥੋੜਾ ਕਿਵੇਂ ਜੀ ਲੱਗਦਾ ਇਕੱਲੇ ਦਾ ਤੇ ਚਾਰ ਜਣੇ ਆ, ਸਾਡਾ ਤਾਂ ਵੀ ਨਹੀਂ ਜੀ ਲੱਗਦਾ।
जी लगना अलग चीज़ है, जो मेरे को करना है वो अलग चीज़ है। तो अभी कुछ दिखाएंगे आपको, अभी गाड़ी दिखाएंगे।
ਅੱਛਾ,
अच्छा
ਇਹ dcvexpeditions, ਇਹ ਬੰਦਾ ਆਲ ਇੰਡੀਆ ਘੁੰਮਦਾ ਤੇ ਸਾਨੂੰ ਇੱਥੇ Spiti 'ਚ ਮਿਲਿਆ।
ਹਾਂ, ਮਤਲਬ ਪਹਿਲਾਂ ਤਾਂ ਕੋਲ ਥਾਰ ਸੀ, ਫਿਰ ਗੋਰਖਾ ਹਨਾ, ਹੁਣ ਆ ਗਈ ਤੀਜੀ ਗੱਡੀ ਇਹਦੀ ਆ।
ਠੀਕ ਹੈ ਜੀ।
ਗਰੁੱਪ ਆਨੇ ਤੋਂ
अरे ग्रुप आ रहा है अभी, 5-10
बस आप मिल गए,
ਛੋਟਾ ਹੀ ਗਰੁੱਪ, ਛੋਟੇ ਨਾਲ ਹੀ
मिनट लगेगा पूरा
बस आप ही ग्रुप
ਗਰੁੱਪ ਆ
ग्रुप आने में।
हो।
ਸਾਡਾ ਤਾਂ।
ग्रुप बहुत पीछे भी हमारा।
एक फोटो कर लेते हैं क्योंकि अभी तो हमें फिर आगे भी पहुंच जाना है।
करो करो यार फोटो।
हाँ, अभी 5 मिनट लगेगा, पूरा ग्रुप ही आ जाएगा। और ऐसे लोग फोटो
ਹਲੋ ਸੰਦੀਪ,
चलो वेट कर लेते हैं।
फन वहाँ पे ना पीछे बढ़िया बैकड्रॉप भी आएगा।
3
ਕਿਤਨੇ ਬਣੇ?
400। ਓਕੇ, ਟ੍ਰਿਪ ਕਾਮਯਾਬ ਹੋ ਗਿਆ ਆਪਣਾ, ਵੈਲਿਊ ਪੈ ਗਈ, ਮੁੰਬਈਕਰ ਨਿਖਿਲ ਨੂੰ ਮਿਲ ਲਏ ਆਪਾਂ, ਠੀਕ ਹੈ, ਤੇ ਨਜ਼ਾਰਾ ਆ ਗਿਆ।
ਬਿਲਕੁਲ ਅਨਪਲੈਨਡ ਸੀਗਾ, ਪਰ ਇੱਥੇ ਰੁਕਣਾ ਨਹੀਂ ਸੀ ਅਸੀਂ, ਬਸ ਰੁਕ
ਅਨਪਲਾਨ ਸੀ, ਅਨਫੋਰਚੂਨੇਟਲੀ ਮਿਲ ਗਏ ਬਸ, ਰੁਕਣਾ ਨਹੀਂ ਸੀ ਅਸੀਂ।
ਇਹ ਤਾਂ ਮੈਂ ਕਿਹਾ ਰੋਟੀ ਖਾਣ ਵਾਸਤੇ।
ਗਏ। ਹਾਂ, ਸਭ ਦਾ ਸਬੱਬ ਬਣਿਆ ਤਾਂ ਇੱਥੇ ਰੁਕ ਗਏ, ਤਾਂ ਉਹ ਮਿਲ ਗਏ ਆਪਾਂ।
ਮਲਿੰਗ ਨਾਲਾ, ਮਲਿੰਗ ਨਾਲਾ ਪਹਾੜ ਪੂੜ ਬੰਦਾ ਖੋਰੀ ਬੈਠਾ ਸਾਰਾ। ਇੱਧਰ ਮਾੜੀ ਜਿਹੀ ਬਰਫ਼ ਦੇ ਦਰਸ਼ਨ ਹੋਏ ਆ।
ਬਰਫ਼ ਵੀ ਦੂਜੀ ਹੈ, ਬਲੈਕ ਆਈਸ
ਦੂਜੀ ਹੈ ਮੇਰੇ ਜੰਮ ਗਈ ਜਮਾ ਏ। ਚਲੋ ਆਪਾਂ ਨੂੰ ਤਾਂ ਕੋਈ ਡੱਕਾ ਨਹੀਂ ਖੈਰ ਲੰਘਣ ਜਾਜੇ। ਆ ਜਿਹੜੇ ਪਹਾੜ ਆ ਨਾ, ਇਹਨਾਂ ਨੂੰ ਕਹਿੰਦੇ ਮੂਨਲੈਂਡ। ਇਹ ਚੰਦ ਵਾਂਗੂ ਰਾਤ ਨੂੰ ਚਮਕਦੇ ਆ ਵੇਖਣ ਨੂੰ। ਲੈ ਵੀ ਬਹੁਤ ਗੱਡੀਆਂ ਆਈ ਜਾਂਦੀਆਂ ਅੱਗੋਂ ਘੁੰਮ ਕੇ, ਯਾਨੀ ਕਿ ਮਾਹੌਲ ਚੰਗੇ ਦੀ ਸੰਭਾਵਨਾ ਹੈਗੀ ਆ। ਤਕਰੀਬਨ ਆਪਾਂ ਨੂੰ ਮੈਂ ਤਾਂ ਨਾ ਕੱਲ੍ਹ ਦੀ 100 150 ਗੱਡੀ ਮਿਲ ਗਈ ਹੋਣੀ ਨੇ ਯਾਰ, ਹਨਾ?
ਬਹੁਤ ਗੱਡੀਆਂ।
ਬਹੁਤ ਗੱਡੀਆਂ ਮਿਲੀਆਂ ਵੇ। ਬਰਫ਼ ਨਾਲ ਗੱਡੀਆਂ ਦਾ ਬੁਰਾ ਹਾਲ ਹੈ। ਥੱਲੇ ਵੇਖ ਕਿਵੇਂ ਸਨੋ ਜੰਮੀ ਪਈ।
ਹਾਂ।
ਵਾਹਿਗੁਰੂ। ਹਾਂ ਵਿਚਾਰੀ ਥਾਰ। ਇੱਥੋਂ ਤਾਬੋ ਰਹਿ ਗਿਆ 30 ਕਿਲੋਮੀਟਰ ਤੇ ਜਿਹੜੇ ਏਰੀਏ ਵਿੱਚ ਦੀ ਆਪਾਂ ਹੁਣ ਲੰਘੀ ਜਾਂਦੇ ਨਾ, ਇਹ 10-15 ਕਿਲੋਮੀਟਰ ਏਰੀਆ ਜ਼ਿਆਦਾ ਡੇਂਜਰ ਆ ਥੋੜ੍ਹਾ ਜਿਹਾ। ਅੱਜ ਕੱਲ੍ਹ ਤਾਂ ਸ਼ਾਇਦ ਨਾ ਹੋਵੇ, ਜਦੋਂ ਮੀਂਹ ਦਾ ਮੌਸਮ ਹੁੰਦਾ ਉਦੋਂ ਬਾਹਲਾ ਲੈਂਡ ਸਲਾਈਡਿੰਗ ਹੁੰਦੀ ਆ ਇਸ ਏਰੀਏ 'ਚ। ਹਜੇ ਤਾਂ ਠੀਕ ਆ, ਸੁੱਖ ਸ਼ਾਂਤੀ ਆ, ਵਧੀਆ ਪਿਆ। Welcome to Spiti valley the board ਆ ਗਿਆ ਵੀਰੋ। ਸਪੀਤੀ ਵੈਲੀ, ਥੱਲੇ ਨੂੰ ਕਾਜ਼ਾ, ਤਾਬੋ, ਤਾਂਹ ਨੂੰ ਕੁਛ ਹੋਰ ਹੈ। ਆ ਹੁਣ ਸਿੰਗਲ ਜਿਹਾ ਰੋਡ ਆ ਗਿਆ ਤੇ ਆਪਾਂ ਚੱਲੇ ਮੋਨੈਸਟਰੀ ਦੇਖਣ, ਜਿੱਥੇ ਉਹ 400 ਸਾਲ ਪੁਰਾਣੀ ਮੰਮੀ ਪਈ ਕਹਿ ਦਿੰਦੇ ਆ ਵੀ, ਉਹ ਜਗ੍ਹਾ ਦੇਖਣ ਚੱਲੇ ਆ। ਰੋਡ ਜ਼ਿਆਦਾ ਹੀ ਸਿੰਗਲ ਜਿਹਾ ਹੀ ਆ। ਆਪਣਾ ਇੱਥੇ ਮੋਨੈਸਟਰੀ ਦੇ ਨੇੜੇ ਹੀ ਆ ਤੇ ਚਾਈਨਾ ਬਾਰਡਰ ਵੀ ਨੇੜੇ ਹੀ ਆ। ਆਪਣਾ ਜਿਹੜਾ ਇੰਡੀਆ ਦਾ ਟਾਈਮ ਆ, ਆਹ ਹੁਣ 1:46 ਹੈ ਤੇ ਆ ਮੇਰੇ ਫੋਨ ਨੇ ਚਾਈਨਾ ਦਾ ਟਾਈਮ ਚੁੱਕ ਲਿਆ। ਇਹ ਇੱਥੇ 4:16 ਹੋਏ ਪਏ ਆ। ਤਰੀਕ ਵੀ ਤਰੀਕ ਇੱਕੋ ਹੀ ਹੈ।
ਹਾਂ।
ਤਰੀਕ ਹੈ ਕੀ, ਟਾਈਮ ਦਾ ਫਰਕ ਹੈ। ਕਮਾਲ ਆ ਯਾਰ। ਹੈਂ, ਇਹ ਤੇਰੇ ਫੋਨ ਨੇ ਕਿਉਂ ਨਹੀਂ ਚੱਕਿਆ?
ਬਈ ਮੈਂ ਫਲਾਈਟ ਮੋਡ।
ਅੱਛਾ, ਤੇਰਾ ਲਾਇਆ ਵਾ, ਠੀਕ ਹੈ, ਜਹਾਜ਼ ਲਾਇਆ ਵਾ ਤੇਰਾ। ਓਕੇ। ਐ ਤੇਰਾ ਨਹੀਂ, ਲੋਕ ਕਹਿੰਦੇ ਹੁੰਦੇ ਫਲਾਣੇ ਦਾ ਟਾਈਮ ਚੱਕਣਾ ਤੇ ਆਪਾਂ ਅੱਜ ਚਾਈਨਾ ਦਾ ਟਾਈਮ ਚੱਕ ਲਿਆ।
ਚਾਈਨਾ ਟਾਈਮ ਚੱਕ ਲਿਆ ਤੇ ਆਪਾਂ।
ਆਪਾਂ ਪਹੁੰਚ ਗਏ ਆ ਗਿਊ ਪਿੰਡ, ਗਿਊ। ਆਹ ਥੋੜ੍ਹਾ ਜਿਹਾ ਪਿੰਡ ਦਾ ਨਜ਼ਾਰਾ ਹੈ। ਇਹਨਾਂ ਨੇ ਕੰਧਾਂ ਕਾਹਤੋਂ ਕੱਢੀਆਂ ਮੇਰਾ ਨਾਲ? ਕਮਾਲ ਆ ਯਾਰ, ਥੋੜ੍ਹੇ ਜਿਹੇ ਤਾਂ ਲੋਕ ਆ ਤੇ ਐਵੇਂ ਕੰਧਾਂ ਕੱਢੀ ਬੈਠੇ ਨੇ।
ਘਰ ਪਰਦੇ ਵਿੱਚ ਹੀ ਚੰਗਾ ਲੱਗਦਾ।
ਅੱਛਾ ਜੀ।
ਹਾਂਜੀ।
ਇਹਨਾਂ ਦੇ ਕੌਣ ਕਚਰਾ ਪੱਟ ਕੇ ਲੈ ਜਾਂਦਾ ਗਿਆ? ਹੁਣ ਕਾਹਤੋਂ ਖੜ ਗਏ ਇੱਥੇ? ਪਰਚੀ ਕੱਟਣ
खेती है तो खेती करते हैं मटर की।
मटर?
मटर, आलू।
आलू भी पट लिए कि लगाए अभी क्या है? हमारे पंजाब में तो अभी आलू पट पट रहे हैं लोग।
हमारा तो जो गर्मियों को लगाते हैं ना, अभी एक ही सीजन, सर्दियों में स्टॉक होगा जी।
ओके, बस वही बीज लेना, वो अपने खाने के लिए रख लेना है।
खाने के लिए, खाने के लिए। आलू तो खाने के लिए। बेचते तो बहुत कम से कम है।
कोई खाद खूद, कोई स्प्रे डालते हो कि ऑर्गेनिक ही होता है?
नहीं, नहीं, ऑर्गेनिक।
बिल्कुल ऑर्गेनिक।
यहाँ क्या स्प्रे की जरूरत है, आप देखो ना।
हाँ, मौसम बढ़िया, आलू के लिए जो मौसम चाहिए, ठीक है।
हाँ।
ओके भाई।
ठीक है।
तिब्बत है सर यहाँ पूरा।
ओनली 10 किलोमीटर बस है?
ना ना सर, 20 किलोमीटर होगा।
20 किलोमीटर।
ये पहाड़ी के पीछे।
ਠੀਕ ਹੈ।
ਪਹਾੜੀ ਪਹਾੜੀ ਜਾਣਾ ਹੋਵੇ ਜਦੋਂ।
ਮੇਰਾ ਹੁਣ ਸਹੀ ਹੋ ਗਿਆ ਟਾਈਮ।
ਮੇਰਾ ਵੀ ਸਹੀ ਆ ਤਾਂ।
ਅੱਛਾ, ਮੇਰੇ ਫੋਨ ਤੇ ਆਈ ਜਾਂਦਾ ਸੀਗਾ। ਲੈ ਵੀ ਚਾਈਨਾ ਇੱਥੋਂ ਬਿਲਕੁਲ 20 ਕਿਲੋਮੀਟਰ ਤੇ ਬਾਰਡਰ ਹੈ। ਤੇ ਆਪਾਂ ਪਹੁੰਚ ਗਏ ਮੋਨੈਸਟਰੀ ਦੇਖਣ। ਬੜਾ ਹੀ ਸੋਹਣਾ ਵਿਊ ਹੈ।
ਇੱਥੇ ਵੀ ਥੋੜ੍ਹਾ ਜਿਹਾ ਰਿਕਾਰਡ ਜਿਹਾ ਲਿਖਦੇ ਆ, ਗੱਡੀ ਨੰਬਰ, ਕਿੱਥੋਂ ਆਏ ਆ, ਕੀ ਗੱਲਬਾਤ ਹੈ।
कहाँ से सर? पंजाब।
ਪੰਜਾਬ। ਮਾੜੀ ਮਾੜੀ ਜਿਹੀ ਹਵਾ ਵਗਦੀ ਨਾ ਜਿਹੜੀ, ਬਹੁਤ ਠੰਡ ਲੱਗਦੀ ਇਹਦੇ ਨਾਲ ਵੀ, ਕਿਉਂਕਿ ਪਿੱਛੇ ਸਨੋ ਹੀ ਸਨੋ ਆ ਤੇ ਠੰਡ ਤਾਂ ਫਿਰ ਲੱਗਣੀ ਆ। ਹਜੇ ਤਾਂ ਆਪਾਂ ਸਨੋ 'ਚ ਜਾਣਾ ਹੈ, ਇਹ ਤਾਂ ਹਜੇ ਸ਼ੁਰੂਆਤਾਂ ਹੀ ਆ। ਕਿਵੇਂ ਸੰਦੀਪ ਸਿੰਘ ਆ, ਸੈੱਟ ਆ ਕੰਮ?
ਵਧੀਆ ਵਧੀਆ ਜੀ।
ਠੰਡ ਠੁੰਡ ਕਿਵੇਂ ਆ?
ਠੰਡ ਅੰਦਰ ਫਰਸ਼ ਪੂਰਾ ਠੰਡਾ, ਜਾ ਕੇ ਆਓ।
ਅੱਛਾ, ਅੰਦਰ ਠੰਡਾ ਪੂਰਾ।
ਪੂਰਾ।
ਚਲੋ ਅੰਦਰ ਦੇਖਦੇ ਆ।
ਦਿਖਾਓ ਦਿਖਾਓ ਅੰਦਰ।
ਰਿਮੂਵ your shoes ਹੈ ਇਹ ਉਹ ਮੰਮੀ। ਅੱਛਾ, ਇਹ ਵੇਖਦੇ ਆ। ਇਹ 400 ਸਾਲ ਪੁਰਾਣੀ ਹੈ ਬਈ।
400 ਸਾਲ ਪੁਰਾਣੀ ਹੈ ਬਾਈ ਜੀ। ਹਿਸਟਰੀ ਵੀ ਦੱਸੀ ਮਾੜੀ ਮੋਟੀ।
ਹਿਸਟਰੀ ਦਾ ਤੂੰ ਮੈਨੂੰ ਦੱਸ ਆ ਜਾ ਫਿਰ।
ਇਹ 400 ਸਾਲ ਪੁਰਾਣੀ ਹੈ ਜੀ, ਠੀਕ ਹੈ। ਤੇ ਇਹਨੂੰ ਜਦੋਂ ਰੱਖਿਆ ਗਿਆ ਸੀਗਾ, ਇਹ ਤੇ ਕੋਈ ਵੀ ਕੈਮੀਕਲ ਨਹੀਂ ਯੂਜ਼ ਕੀਤਾ ਗਿਆ ਰੱਖਣ ਲੱਗੇ।
ਅੱਛਾ।
ਐਜ਼ it is ਅੱਜ ਵੀ ਆਈ ਆ। ਤੇ ਇਹਦੇ ਟੀਥ ਦੇਖੋ ਤੁਸੀਂ, ਜ਼ੂਮ ਕਰਕੇ ਦਿਖਾਇਓ, ਠੀਕ ਹੈ।
ਹਾਂ, ਜ਼ੂਮ ਤੋਂ ਕਾਹਦੇ ਨਾਲ ਹੋਣਾ ਉਹਨੇ?
ਹੁਣ ਬਾਅਦ 'ਚ ਕਰਕੇ ਦਿਖਾਇਓ ਸੌਫਟਵੇਅਰ ਤੇ।
ਹਾਂ ਬਿਲਕੁਲ।
ਤੇ ਟੀਥ ਦੇਖੋ ਤੁਸੀਂ,
ਵੈਸੇ ਖਰਾਬ ਤਾਂ ਹੋ ਚੱਲੀ,
ਕੈਮਰੇ 'ਚ ਜਸਟੀਫਾਈ ਨਹੀਂ ਹੁੰਦਾ, ਲੇਕਿਨ ਰੀਅਲ 'ਚ ਤੁਸੀਂ ਦੇਖੋ ਐਜ਼ it is ਹੈ।
ਜਿਵੇਂ ਇੱਥੋਂ ਲੋਕ ਕਹਿੰਦੇ ਆ ਵੀ ਇਹ ਫੇਰ ਉੱਠੂਗਾ, ਇਹੋ ਜਿਹੀ ਤਾਂ ਗੱਲਬਾਤ ਕੋਈ ਹੈ ਨਹੀਂ ਹੈ ਨਾ।
ਹਾਂ, ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈ, ਬਟ ਜਿਵੇਂ ਹੇਅਰ ਦੇਖੋਗੇ ਤੁਸੀਂ, ਤੁਹਾਨੂੰ ਹੇਅਰ ਉਹਦੇ ਯਾਨੀ ਕਿ ਰੋਮਸ ਕਹਿੰਦੇ ਆ ਜਿਹਨੂੰ, ਉਹ ਚੀਜ਼ ਦਿਖ ਰਹੀ ਹੈ, ਵਾਲ ਨਹੀਂ ਹੈ, ਰੋਮਸ ਹੈ ਮਤਲਬ।
ਹਾਂ, ਵਾਲ ਦੀਦੇ, ਹਾਂ ਦੀਦੇ ਆ ਮਾੜੇ, ਹਾਂ ਦੀਦਾ ਥਾਂ ਜਾਣਾ।
ਔਰ ਈਅਰ ਵਗੈਰਾ ਤੁਸੀਂ ਦੇਖੋ, ਸੇਮ ਐਜ਼ it is ਪਏ ਆ।
ਕਮਾਲ ਹੈ ਯਾਰ, 400। ਅਸਲ ਇੱਥੇ ਮੌਸਮ ਵੀ ਠੰਡਾ ਹੈ, ਪਤਾ ਨਾ ਤਾਂ ਸਮਝ
ਤੇ ਜਿਹੜੀ ਹੋਰ ਕੰਟਰੀਆਂ, ਉਹਨੇ ਬਹੁਤ ਜ਼ੋਰ ਲਾਇਆ ਕਿ ਇਹਨੂੰ ਅਸੀਂ ਇੱਥੋਂ ਲੈ ਕੇ ਆਪਦੀ ਕੰਟਰੀ 'ਚ ਲੈ ਜਾਈਏ, ਬਟ ਨਹੀਂ, ਇੰਡੀਆ ਨੇ ਕੋਈ ਇਜਾਜ਼ਤ ਨਹੀਂ ਦਿੱਤੀ।
ਤਾਂ ਠੀਕ ਹੈ। ਇਹ ਠੰਡ ਕਰਕੇ ਬਚਿਆ ਹੋ ਸਕਦਾ ਹੈ ਹਨਾ, ਮੌਸਮ ਠੰਡਾ ਇੱਥੇ।
ਹੋ ਸਕਦਾ ਹੈ, ਹਾਂ, ਹੈ ਤਾਂ ਠੰਡੇ ਦਾ ਇਫੈਕਟ।
ਹਾਂ
ਰਿਸਰਚਾਂ ਵੀ ਬਹੁਤ ਹੋਈਆਂ, ਸਾਇੰਟਿਸਟਾਂ ਨੇ ਰਿਸਰਚਾਂ ਵੀ ਕੀਤੀਆਂ ਇਹਦੇ ਉੱਤੇ ਵੀ ਇਹ ਇੰਨੀ ਪੁਰਾਣੀ ਹੋ ਕੇ ਵੀ ਇੱਥੇ ਕਿਉਂ, ਕਿਵੇਂ ਪਈ ਹੈ ਇਸ ਤਰੀਕੇ ਐਜ਼ it is.
ਅੱਛਾ, ਹਾਂ ਵੀ ਕਮਾਲ ਵਾਲੀ ਗੱਲ ਹੀ ਹੈ।
ਹਾਂ,
ਬਿਲਕੁਲ ਸਹੀ ਗੱਲ ਹੈ। ਇਹਦੇ ਵਿੱਚ ਕੀ ਹੈ ਕਿ ਬੰਦ ਹੀ ਹੈ?
ਇਹ 'ਚ ਚੱਲਾਂਗੇ, ਜਾਂਦੇ ਹਾਂ ਅੱਜ ਵੀ।
ਅੱਛਾ, ਓਪਨ ਹੀ ਹੈ ਇਹ। ਜਿਵੇਂ ਕਹਿ ਲਓ ਵੀ ਇਹਨਾਂ ਦਾ ਮੰਦਿਰ ਹੋ ਗਿਆ ਇੱਕ ਹਿਸਾਬ ਨਾਲ ਹਨਾ।
ਮੰਦਰ ਹੈ
ਸ਼ੇਰਾਂ ਦੇ ਮੂੰਹ ਕਿੱਧਰ ਨੂੰ ਕੀਤੇ ਆ? ਤੇਰੇ ਵੱਲ ਨੂੰ ਆ ਦੋਵਾਂ ਸ਼ੇਰਾਂ ਦੇ ਮੂੰਹ।
ਮੇਰੇ ਵੱਲ ਨੂੰ।
ਧਿਆਨ ਨਾਲ ਬੈਠਾ ਉਹਦਾ। ਸੋਹਣਾ ਵਿਊ ਨਾ ਕੋਈ ਯਾਰ। ਲੈ ਵੀ ਕਰਦੇ ਆ ਇਹਦਾ ਗੇਟ ਖੋਲੋ ਤੇ ਅੰਦਰ ਵੇਖੀਏ ਕੀ ਕੁਛ ਆ।
ਇੱਥੇ ਬੈਠਣ ਨਾਲ ਹੀ ਫਰਕ ਪੈਂਦਾ ਕੋਈ ਆਈ?
ਹਾਂ ਬਾਈ।
ਇੱਥੇ ਕੁਛ ਮਹਿਸੂਸ ਹੁੰਦਾ ਹੁੰਦਾ ਨਾ?
ਸ਼ਾਂਤੀ, ਮੈਡੀਟੇਸ਼ਨ, ਦਿਮਾਗ ਰਿਲੈਕਸ ਹੁੰਦਾ।
ਸੱਚੀ ਨਹੀਂ, ਮੈਂ ਆਮ ਤੌਰ ਤੇ ਤਾਂ ਕੁਛ ਕਰਦੇ ਹੁੰਦੇ ਆ, ਉਹਦੀ ਲੋੜ ਨਹੀਂ, ਵੈਸੇ ਹੀ ਜਗ੍ਹਾ ਇਹੋ ਜਿਹੀ ਹੈ।
ਉਹਦੀ ਲੋੜ ਹੀ ਨਹੀਂ ਇੱਥੇ ਉਹੀ। ਹਾਂ।
ਅੱਛਾ, ਮੈਂ ਵੀ ਦੇਖਦਾ ਬੈਠ ਕੇ, ਪਰ ਆਹ ਦੇਖ ਲਈਏ ਪਹਿਲਾਂ ਇੱਕ ਵਾਰ ਸਾਰਾ। ਬਾਹਲੀ ਸੋਹਣੀ ਕਲਾਕਾਰੀ ਕੀਤੀ ਹੈ ਨਾ ਬਈ ਯਾਰ, ਕਮਾਲ ਕੀਤੀ ਬਈ ਯਾਰ।
ਹਲੇ ਤੁਹਾਨੂੰ ਅਸੀਂ ਤੇ ਦਿਖਾਵਾਂਗੇ
ਕਿੱਥੇ?
ਜਿਹੜੀ ਤਾਬੋ ਮੋਨੈਸਟਰੀ ਹੈ ਨਾ, ਕਲਰ ਕੀਤਾ ਹੋਇਆ ਫੁੱਲਾਂ ਤੋਂ, ਤੇ ਉਹ ਵੀ ਪੁਰਾਣੇ ਜ਼ਮਾਨੇ ਤੋਂ।
ਹਾਂ,
ਕਿੰਨੇ ਸਾਲ ਪਹਿਲਾਂ?
ਲੈ ਵੀ ਕਹਿੰਦੇ ਇੱਥੇ ਬੈਠਣ ਨਾਲ ਹੀ ਬੰਦੇ ਨੂੰ ਰਿਲੈਕਸ ਮਹਿਸੂਸ ਹੁੰਦਾ, ਤੇ ਚੈੱਕ ਕਰਦੇ ਆ ਬੈਠ ਕੇ ਆਪਾਂ, ਵਾਕਈ ਫਰਕ ਹੈ। ਚਲੋ ਵੀ ਇਹ ਵੀ ਦੇਖ ਲਿਆ, ਹੁਣ ਚੱਲਦੇ ਆਪਾਂ ਗਾਂਹ ਨੂੰ ਕਾਜੇ ਵੱਲ ਨੂੰ। ਇੱਥੇ ਪਹਾੜਾਂ ਦਾ ਰੰਗ ਢੰਗ ਜਿਹਾ ਹੋਰ ਬਣ ਗਿਆ, ਇਹ ਥੋੜੇ ਜਿਹੇ ਡਰਾਉਣੇ ਜਿਹੇ ਪਹਾੜ ਆ, ਡਰਾਉਣੇ ਜਿਹੇ, ਜਿਵੇਂ ਪਰਲੇ ਪਾਸੇ ਸਨੋ ਵਾਲੇ ਸੋਹਣੇ ਜਿਹੇ ਲੱਗਦੇ ਆ ਨਾ, ਆਹ ਨਹੀਂ ਇਹ ਸੋਹਣੇ, ਇਹ ਡਰਾਉਣੇ ਆ। ਰਹਿਣ ਗੱਡੀ ਤੂੰ ਬਹੁਤ ਲਾਉਣਾ ਯਾਰ, ਦੱਸ।
ਬਾਈ ਮੈਂ
ਮੈਂ ਰੋਡ ਤੇ ਗੱਡੀ ਚਲਾਈ, ਗੱਡੀ ਹਿੱਲੀ ਬੋਰਾ ਵੀ ਦੱਸ। ਤੂੰ ਇੱਥੇ ਭੜਕਾ ਭੜਕਾ ਮਾਰਦਾ, ਗੱਲ ਗਲਤ ਆ ਤੇਰੀ ਨਰੈਣ।
ਕਰਦਾ।
ਇਹ ਵੀਰੇ ਸਿੱਧੀ ਚਲਾ ਗੱਡੀ ਬੰਦਿਆਂ ਵਾਂਗੂ, ਸਿੱਧੀ ਰਾਹ ਤਾਂ ਟੇਢਾ ਜਾਣ, ਮੈਂ ਸਿੱਧੀ ਚਲਾ ਦਿੰਦਾ ਕਿ।
ਸਿੱਧੀ ਵੀਰ।
ਲੈ ਵੀ ਪਰਨਾ ਆਪਾਂ ਥੋੜਾ ਜਿਹਾ ਚੇਂਜ ਕਰ ਲਿਆ, ਹੁਣ ਸਾਫ਼ ਕਰ ਲਈਏ। ਹਾਂ, ਪਰਨਾ ਚੇਂਜ ਕਰ ਲਿਆ ਤੇ ਜਗ੍ਹਾ ਆਪਾਂ ਨੂੰ ਮਿਲ ਗਈ ਬਹੁਤ ਸੋਹਣੀ, ਜਿੱਥੇ ਆਪਾਂ ਖੜ ਕੇ ਕੁਝ ਖਾਣਾ ਪੀਣਾ ਹੈ। ਜਗ੍ਹਾ ਦਾ ਮਾਹੌਲ ਆ ਵੇਖ ਇੱਧਰ, ਇੱਧਰੋਂ ਪਾਣੀ, ਆਵਾਜ਼ ਕਿੱਡੀ ਸੋਹਣੀ ਆਉਂਦੀ ਹੈ ਨਾ, ਤੇ ਪਾਣੀ ਸਾਫ਼ ਵੇਖ ਲਓ ਕਿੰਨਾ ਕਮਾਲ ਆ ਯਾਰ, ਬਾਹਲਾ ਹੀ ਸਾਫ਼ ਪਾਣੀ।
ਹਾਂ ਵਾਹ।
ਇੱਧਰ ਬੰਦੇ ਘੱਟ ਆ ਜਾਣਾ ਫਿਰ। ਓਏ ਰੀ ਤੇ ਪੱਥਰ ਪੁੱਥਰ ਹੋਣੀ ਆਹ ਲਾਦੀਆਂ ਗੱਡੀਆਂ। ਉਹ ਸਾਹਮਣੇ ਸੜਕ ਜਾਂਦੀ ਉੱਪਰ ਦੀ, ਉੱਥੋਂ ਆਏ ਆਪਾਂ, ਘੁੰਮ ਕੇ ਆਏ ਆ ਥੱਲੇ ਦੀ। ਚਲੋ ਵੀ ਹੁਣ ਬਣਾਉਂਦੇ ਕੁਛ ਖਾਣ ਪੀਣ ਨੂੰ। ਇੱਥੇ ਖਾਣ ਵਾਲਾ ਪ੍ਰੋਗਰਾਮ ਤਾਂ ਕੈਂਸਲ ਕਰਤਾ, ਆਂਦੇ ਵੀ ਨਾ ਟਾਈਮ ਖਰਾਬ ਕਰਕੇ ਮੈਂ ਤਾਬੋ ਨੇੜੇ ਹੀ ਆ, ਉੱਥੇ ਚੱਲਦੇ ਆ, ਉੱਥੇ ਆਂਦੇ ਖਾਵਾਂ ਪੀਵਾਂਗੇ। ਬਸ ਫੋਟੋ ਫੋਟੋ ਕਰਕੇ ਤੇ ਮਾੜਾ ਜਿਹਾ ਵਿਊ ਸੋਹਣਾ ਸੀ, ਦੇਖ ਦੁਖ ਲਿਆ, ਹੁਣ ਚਲੀ ਜਾਂਦੇ ਆਪਾਂ। ਲੈ ਵੀ ਤਾਬੋ ਆ ਗਏ ਆਪਾਂ, ਬੋਰਡ ਆ ਗਿਆ welcome to Tabo. ਚਲੋ ਵੀ ਤਾਬੋ ਚ ਵੜ ਕੇ ਆਪਾਂ ਕਹਿੰਦੇ ਹੁਣ ਹੈ ਇਹ ਪਤਾ ਨਹੀਂ ਬਈ ਕੀ ਲਿਖਿਆ, ਭਾਸ਼ਾ ਹੈ ਤਿੱਬਤੀ ਭਾਸ਼ਾ ਹੈ ਨਾ। ਚਲੋ ਇੱਧਰ ਇੱਕ ਮਨਿਸਟਰੀ ਹੈ ਦੇਖਣ ਵਾਲੀ, ਤਾਬੋ, ਤਾਬੋ ਕੇ ਤਾਬੋ, ਉਹ ਵੇਖਣ ਚੱਲੇ ਆਪਾਂ ਇਹਦੇ ਸ਼ਹਿਰ। ਤਾਬੋ ਪਿੰਡ ਹੈ ਕਿ ਸ਼ਹਿਰ ਕਸਬਾ ਜਿਹਾ ਹੀ ਹੈ? ਉਹੀ ਪਿੰਡ ਹੀ ਹੈ, ਪਿੰਡ ਹੀ।
ਬੱਸ ਸਟੈਂਡ ਦਾ ਆ ਗਿਆ।
ਲੈ ਬੱਸ ਸਟੈਂਡ, ਇਹ ਬੱਸ ਕੋਈ ਵੇਖੀ ਤੇ ਨਹੀਂ। ਲੈ ਵੀ ਆਪਾਂ ਪਹੁੰਚ ਗਏ ਤਾਬੋ। ਇੱਥੇ ਕੁਛ ਖਾਣੇ ਪੀਣੇ ਤੇ ਇੱਕ ਮਨਿਸਟਰੀ ਦੇਖਦੇ ਹਾਂ ਬਾਅਦ ਚ। ਪਹਿਲਾਂ ਖਾਣ ਵਾਲਾ ਕੰਮ ਕਰਦੇ ਤੇ ਫਿਰ ਆਪਾਂ ਕਾਜ਼ਾ ਇੱਥੋਂ ਹੈਗਾ 46 ਕਿਲੋਮੀਟਰ, ਫਿਰ ਆਪਾਂ ਕਾਜ਼ੇ ਹੀ ਚੱਲਾਂਗੇ, ਉੱਥੇ ਰਾਤ ਰਵਾਂਗੇ। ਆਹ ਜਿਹੜਾ ਸਾਹਮਣੇ ਪਹਾੜ ਆ ਨਾ ਜੀ, ਇਹ ਜਮਾਂ ਕੱਚੇ ਪਹਾੜ ਆ। ਇਹ ਮੀਂਹਾਂ ਦੇ ਵਿੱਚ ਇੱਥੇ ਜਾਣੀ ਕਿ ਬਹੁਤ ਹੀ ਲੈਂਡ ਸਲਾਈਡਿੰਗ ਹੁੰਦੀ ਹੈ। ਬਹੁਤ ਰਿਸਕੀ ਪਹਾੜ ਆ ਤਾਂ ਯਾਰ, ਪੱਕੇ ਪਹਾੜਾਂ ਤੋਂ ਜਮਾਂ ਡਰ ਨਹੀਂ ਲੱਗਦਾ ਗਾ। ਆਹ ਖੜੇ ਵੀ ਜਮਾਂ ਸਿੱਧੇ ਕੰਧ ਵਾਂਗੂ ਆ, ਕੋਈ ਆਇਆ ਨਹੀਂ ਵੀ ਟੇਢਾ ਜਾਂ ਕੁਛ ਹੈਗਾ।
39 ਕਿਲੋਮੀਟਰ ਬਾਹਰ।
ਦਰਾਣਾ ਵੇਖੀ, ਨਿੱਕੇ ਨਿੱਕੇ ਟਿੱਬੇ ਤਿੱਖੇ ਜਿਹੇ ਕਹਿੰਦਾ ਹੋਵੇ।
ਇਹ ਵਾਲੇ ਪਾਸੇ ਉਹ
ਹਾਂ, ਉਧਰ ਵੀ ਹੈਗਾ ਇੱਕ ਥਾਂ ਤੇ, ਸੋਹਣੀ ਹੈ ਚੀਜ਼। ਆਹ ਵਿਊ ਦੇਖੋ ਕਿਵੇਂ ਕਮਾਲ ਹੋਈ ਪਈ ਕਿ ਨਹੀਂ? ਵਾਹ ਯਾਰ, ਕਿਵੇਂ ਥੋੜੇ ਜਿਹੇ ਥਾਂ ਤੇ ਬਰਫ ਹੀ ਬਰਫ। ਉਹ ਜਿੱਥੋਂ ਮੇਰੇ ਤਾਂ ਝਰਨੇ ਆ ਸਾਰੇ ਜੰਮ ਗਏ।
ਜੰਮ ਗਏ ਆ।
ਝਰਨੇ ਆ ਅਸਲ 'ਚ ਉਹ।
ਝਰਨੇ ਜੰਮੇ ਹੋਏ ਆ।
ਹਾਂ, ਇਹ ਝਰਨੇ ਸੀਗੇ।
ਦੇਖੋ ਕਿੰਨਾ ਟੈਂਪਰੇਚਰ ਹੋਊਗਾ।
ਟੈਂਪਰੇਚਰ ਤਾਂ ਵੀਰੇ ਮਾਈਨਸਾਂ 'ਚ ਤੁਰਿਆ ਫਿਰਦਾ ਹੁਣ, ਕਹਿੰਦੇ ਮਾਈਨਸਾਂ 'ਚ ਬਈ ਕਾਹਤੋਂ ਖੜੀ ਜਾਂਦੇ ਹੁਣ?
ਫੋਟੋ ਕਰੀ ਜਾਂਦੇ ਆ।
ਅੱਛਾ, ਲਓ ਵੀ ਆਪਾਂ ਪਹੁੰਚ ਗਏ ਆ ਕਾਜ਼ਾ। ਇੱਧਰਲੇ ਪਾਸੇ ਮਾਹੌਲ ਆ ਤੇ ਸਾਹਮਣੇ ਆ ਉਹ ਸਾਰੀਆਂ ਬਿਲਡਿੰਗਾਂ ਬੁਲਡਿੰਗਾਂ। ਹੁਣ ਕੋਈ ਦੇਖਦੇ ਆ ਆਪਾਂ ਇੱਥੇ ਕੋਈ ਰਹਿਣ ਨੂੰ ਟਿਕਾਣਾ ਲੱਭਦੇ ਆ। ਥੋੜਾ ਜਿਹਾ ਡਿੱਕਾ ਆਂਦੇ ਇੱਥੇ ਵੀ ਜ਼ਿਆਦਾਤਰ ਜਿਹੜੇ ਹੋਟਲ ਰੈਸਟੋਰੈਂਟ ਜੇ ਬੰਦ ਪਏ ਆ ਠੰਡ ਕਰਕੇ, ਤੇ ਵਿਰਲੇ ਵਿਰਲੇ ਖੁੱਲੇ ਆ। ਬਾਕੀ ਹੁਣ ਪਤਾ ਕਰਨਾ ਪੈਣਾ। ਉਹ ਅਗਲੀ ਗੱਡੀ ਉਹਨਾਂ ਨੇ, ਵੇਖਦੇ ਆ, ਪੁੱਛਦੇ ਆ ਕਿਸੇ ਨੂੰ। ਲਓ ਵੀ ਕਾਜ਼ਾ ਸ਼ਹਿਰ 'ਚ ਪਹੁੰਚ ਗਏ ਆ ਤੇ ਹੁਣ ਵੱਡੀ ਸਮੱਸਿਆ ਸ਼ੁਰੂ ਹੋ ਗਈ ਹੈ, ਰਹਿਣ ਦਾ ਟਿਕਾਣਾ ਲੱਭਣਾ। ਤਾਰਾ ਸਿੰਘ ਵੀ ਉਤਰਿਆ ਆਇਆ, ਵੇਹਨੇ ਆ ਕੀ ਸੁਨੇਹਾ ਦਿੰਦਾ ਹੈ। ਰਹਿਣ ਸੈੱਟ ਆ ਸਰੀਰ?
ਹਾਂ,
ਠੀਕ ਆ।
ਦਿਖਾ ਜੀ, ਦਿਖਾਉਣੀ ਆ ਤਾਂ।
ਲੈ ਵੀ ਇੱਥੇ ਬਣਾਦਾ ਆਪਣੇ ਵਾਸਤੇ ਇਹਨਾਂ ਨੇ ਖਾਣ ਪੀਣ ਨੂੰ ਦਾਲ ਸਬਜ਼ੀ ਸਾਰਾ ਕੁਝ।
ਸਰ ਜੀ।
ਇੱਥੇ ਬਹਿ ਕੇ ਆਪਾਂ ਹੁਣ ਛਕਾਂਗੇ।
ਚੱਕਰ ਹੀ ਨਮਕ।
ਕਿੱਥੇ ਬਿਠਾਉਂਗੇ ਮੈਨੂੰ?
ਇੱਥੇ ਆ ਜਾਓ।
ਇਹਨੇ ਨਹਾਉਣ ਨੂੰ ਪਾਣੀ ਮੰਗਿਆ ਸੀ, ਕਹਿੰਦਾ ਬਾਈ ਜੀ ਇੱਕ ਬੂੰਦ ਨਹੀਂ ਮਿਲਣੀ, ਇੱਕ ਵੀ ਬੂੰਦ। ਕਹਿੰਦਾ ਗੱਲ ਨਾ ਕਰੀ ਭੋਰਾ ਵੀ, ਕਹਿੰਦਾ ਪਾਣੀ ਦੀ ਤਾਂ ਮੂੰਹ ਧੋਣ ਨੂੰ ਪਾਣੀ ਦੇ ਦਾਂਗੇ ਤੇ ਇਹੀ ਵੱਡੀ ਗੱਲ ਹੈ।
ਪਾਣੀ ਦੂਜਾ ਹੈ ਨਾ, ਬਰਫ ਵਾਲਾ ਪਾਣੀ।
ਬਰਫ ਵਾਲਾ ਉਹ ਨੁਕਸਾਨ ਕਰਦਾ ਉਹਨੇ ਬਰਫ ਵਾਲਾ ਪਾਣੀ ਦਾ।
ਨੁਕਸਾਨ ਕਰਦਾ।
ਜਰਾਬਾਂ ਦਿੱਤੀਆਂ ਨੇ ਮੈਨੂੰ ਪਾ ਕੇ ਵੇਖਾਂ ਦਾ, ਇੰਨੀਆਂ ਗਰਮਾਂ ਦਾ ਰਾਤ ਨੂੰ ਮੁੜਕੋ ਮੁੜਕੀ ਹੋ ਜਾਏਗਾ ਕਹਿੰਦਾ। ਵੇਖਦੇ ਆ ਮੁੜਕੋ ਮੁੜਕੀ ਹੁੰਦੇ ਕਿ ਨਹੀਂ।
ਇਹ ਕਿਵੇਂ ਬਚਾ ਬਚਾ ਕੱਢਦੇ ਪਾਣੀ, ਜਦੋਂ ਆਪਣੇ ਮੁੱਕ ਗਿਆ ਪੰਜਾਬ 'ਚ, ਆਪਾਂ ਵੀ ਐਂ ਕਰਿਆ ਕਰਨਾ ਨਾ।
ਮੁੱਕਣ ਵਾਲਾ ਹੀ ਆ।
ਹਾਂ, 35 40 ਹਾਂ, 40 ਜੁਲੀ ਤਾਂ ਮੁੱਕ ਹੀ ਜਾਣਾ ਨੇ।
ਜਿਹੋ ਜਿਹਾ ਲੱਛਣ ਆਪਣੇ ਮੁੱਕਣ ਵਾਲਾ ਹੀ ਆ। ਹਾਂ, ਆਰਾਮ ਨਾਲ।
ਫਿਰ ਆਪਾਂ ਕਹਾਣੀਆਂ ਸੁਣਾਇਆ ਕਰਾਂਗੇ, ਬਈ ਆਏਂ ਹੁੰਦਾ ਸੀ ਪਾਣੀ, ਅਸੀਂ ਵੇਖਦੇ ਹੁੰਦੇ ਆਏ ਗੱਡੀਆਂ ਧੋਂਦੇ ਸੀ ਐ ਨਾਲੀਆਂ 'ਚ।
ਟੂਟੀ ਛੱਡ ਕੇ ਪਾਣੀ।
ਇੰਨਾ ਫਰਕ ਆ ਪੰਜਾਬ ਦਾ, ਪੰਜਾਬ ਵਾਲਾ ਬੰਦਾ ਉਹੀ ਚੀਜ਼ ਚਮਚੇ ਨਾਲ ਖਾਂਦਾ। ਆਹ ਭਰਾ ਸਾਡਾ ਕੇਰਲਾ ਦਾ, ਵੇਖ ਲਓ, ਇਹਨਾਂ ਦਾ ਆਹੀ ਰਿਵਾਜ, ਇਹ ਇਦਾਂ ਖਾਂਦੇ ਆ। ਠੀਕ ਹੈ ਯਾਰ, ਨਾਈਸ ਬੰਦਾ ਯਾਰ, ਨਾਈਸ। ਲੈ ਵੀ ਆਹ ਮਿਲ ਗਿਆ ਕਮਰਾ ਆਪਾਂ ਨੂੰ, ਵਾਹਵਾ ਲੱਗਦਾ ਗਰਮ ਜਿਹਾ, ਹੀਟਰ ਵੀ ਹੈਗਾ ਤੇ ਰਜਾਈਆਂ ਰਜੂਈਆਂ ਵਾਹਵਾ ਦੇਤੀਆਂ।
ਉਹ ਹੋਗਾ ਵਾ ਪੀਣ ਜੋਗਾ ਗਰਮ ਤਾਂ।
ਠੰਡ ਬਹੁਤ ਜ਼ਿਆਦਾ ਹੈ ਤੇ ਬਾਹਰ ਹੈਗਾ ਹਨੇਰਾ, ਕੁਛ ਦਿਖਾਉਣ ਨੂੰ ਹੈ ਨਹੀਂ ਸੀ। ਸਵੇਰੇ ਦਿਖਾਵਾਂਗੇ ਉੱਠ ਕੇ, ਬਾਹਰ ਦਾ ਮਾਹੌਲ ਬਹੁਤ ਜ਼ਬਰਦਸਤ ਹੈ। ਹੁਣ ਪੈਨੇ ਚੁੱਪ ਕਰਕੇ ਦਵਾ ਦਵ ਬਸ। ਚੰਗਾ ਵੀ ਭਲਵਾਨੋ, ਸਵੇਰੇ ਮਿਲਦੇ ਹੁਣ।